ਸਭ ਤੋਂ ਪਹਿਲਾਂ doctor Dharamvir Gandhi and member parliament ਜੀ ਦਾ, ਮੋਹਿਤ ਮਹਿੰਦਰਾ ਜੀ ਪਲੀਜ਼ ਨਾਲ ਕੰਪਨੀ ਕਰਕੇ ਉਹਨਾਂ ਦਾ ਮਾਨ ਸਨਮਾਨ ਆਪਾਂ ਦਈਏ।
ਯਾਰ ਅੱਗੇ ਨਾ ਹੋ, ਕੀ ਕਰੀ ਯਾਰ?
ਤੈਨੂੰ ਸਾਡਾ ਪਤਾ ਨਹੀਂ ਕੌਣ ਹੈ।
Very good.
ਮੈਂ ਸਟੇਜ ਵੱਲੋਂ, ਡਿਸਟ੍ਰਿਕਟ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਸਾਡੇ ਪਟਿਆਲਾ ਹਲਕੇ ਦੇ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਬੇਨਤੀ ਕਰਾਂਗਾ ਕਿ ਸਟੇਜ ਤੇ ਆ ਕੇ ਸਮੇਤ ਆਏ ਨੇ, ਮੈਂ ਉਹਨਾਂ ਦਾ ਆਦਰ ਤੇ ਜੀ ਆਇਆਂ ਕਹਿਣਾ। ਸਾਡੇ ਵਿੱਚ ਮੰਗਲ ਮੰਗਲ ਜੀ ਆਏ ਨੇ, ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ, ਸਵਾਗਤ ਕਰਦਾ। ਸਾਰੇ ਮੰਡਲ ਪ੍ਰਧਾਨ, ਮੰਡਲ ਕਮੇਟੀਆਂ, ਸਾਰੇ ਹੀ ਸੈੱਲ, ਸਾਰਿਆਂ ਨੇ ਬਹੁਤ ਕੰਮ।
ਬਸ ਠੀਕ ਹੈ, ਵਿਕਟਰੀ ਕਰ ਲਓ, ਵਿਕਟਰੀ।
ਮੋਹਿਤ ਮਹਿੰਦਰਾ ਜੀ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਇਹ ਮਾਣ ਸੀਗਾ, ਹੰਕਾਰ ਸੀਗਾ ਕਿ ਪਟਿਆਲੇ 'ਚ ਕਾਂਗਰਸ ਜਿਉਂਦੀ ਹੈ ਤਾਂ ਇਹਨਾਂ ਧਨਾਢਾਂ ਕਰਕੇ, ਇਹਨਾਂ ਮਹਿਲਾਂ ਕਰਕੇ ਜਿਉਂਦੀ ਹੈ, ਤੁਸੀਂ ਸਾਬਤ ਕਰ ਦਿੱਤਾ ਕਿ ਕਾਂਗਰਸ ਵਰਕਰਾਂ ਕਰਕੇ ਜਿਉਂਦੀ ਹੈ, ਕਾਂਗਰਸ ਤੁਹਾਡੇ ਕਰਕੇ ਜਿਉਂਦੀ ਹੈ, ਇਹਨਾਂ ਵੱਡੀਏ ਜਿਹੜੇ ਖਾਨਦਾਨ ਨੇ ਉਹਨਾਂ ਕਰਕੇ ਕਾਂਗਰਸ ਨਹੀਂ ਜਿਉਂਦੀ ਹੈ।
ਚਲੋ ਵਿਕਟਰੀ। ਡਾਕਟਰ ਸਾਹਿਬ, ਅੱਜ ਦੇ ਸਨਮਾਨ ਸਮਾਰੋਹ ਤੇ ਇੱਕ ਠਾਠਾਂ ਮਾਰਦਾ ਇਕੱਠ, ਤੁਹਾਡੇ ਪਿਆਰ 'ਚ ਸਾਰੇ ਜੁੜੇ ਆ, ਕੀ ਕਹੋਗੇ?
ਨਹੀਂ ਜੀ, ਇੱਕ ਜਿਹੜਾ ਵਰਕਰ ਨੇ ਕਾਂਗਰਸ ਦੇ, ਉਹਨਾਂ ਦਾ ਉਤਸ਼ਾਹ ਹੈਗਾ। ਜੋ ਜਿੱਤ ਪ੍ਰਾਪਤ ਹੋਈ ਹੈ, ਇਹਨਾਂ ਸਦਕਾ ਹੀ ਜਿੱਤ ਪ੍ਰਾਪਤ ਹੋਈ ਹੈ, ਜੋ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਅਗਵਾਈ ਵਿੱਚ ਸਾਰੇ ਜਿਹੜੇ ਲੀਡਰ ਸਾਹਿਬਾਨ ਨੇ, ਚਾਹੇ ਮੋਹਿਤ ਮਹਿੰਦਰਾ ਜੀ ਨੇ, ਚਾਹੇ ਵਿਸ਼ਨੂੰ ਸ਼ਰਮਾ ਜੀ ਨੇ, ਚਾਹੇ ਲਾਲੀ ਤੇ ਦੁੱਗਲ ਸਾਹਿਬ ਨੇ ਤੇ ਬਾਕੀ ਜਿਹੜੇ ਐਮ ਕੌਂਸਲਰ ਸਾਹਿਬ ਨੇ, ਉਹਨਾਂ ਨੇ ਸਭ ਨੇ ਔਰ ਅਲੱਗ-ਅਲੱਗ ਜਿਹੜੇ ਵਿੰਗਸ ਨੇ ਕਾਂਗਰਸ ਦੇ, ਮਹਿਲਾ ਵਿੰਗ ਹੋਇਆ, ਐਸਸੀ ਬੀਸੀ ਵਿੰਗ ਹੋਇਆ, ਯੂਥ ਵਿੰਗ ਹੋਇਆ, ਐਕਸ ਸਰਵਿਸਮੈਨ ਵਿੰਗ ਹੋਇਆ, ਸਭ ਨੇ ਸਾਂਝੇ ਪ੍ਰਯਾਸ ਕੀਤੇ, ਸਾਂਝੇ ਯਤਨ ਕੀਤੇ, ਤਾਂ ਇਹ ਕਾਂਗਰਸ ਪਾਰਟੀ ਨੂੰ ਇਹ ਜਿੱਤ ਪ੍ਰਾਪਤ ਹੋਈ ਹੈ ਤੇ ਮੈਨੂੰ ਇਹ ਸੁਭਾਗ ਮਿਲਿਆ ਹੈਗਾ, ਸੁਭਾਗ ਪ੍ਰਾਪਤ ਹੋਇਆ ਕਿ ਮੈਂ ਇਸ ਸੀਟ ਤੋਂ ਲੋਕਾਂ ਦੀ ਨੁਮਾਇੰਦਗੀ ਨੁਮਾਇੰਦਗੀ ਕਰ ਸਕਾਂ। ਮੈਂ ਯਕੀਨ ਦਿਵਾਉਂਦਾ ਸਭ ਨੂੰ, ਪ- ਪਟਿਆਲਾ ਨਿਵਾਸੀਆਂ ਨੂੰ, ਖਾਸ ਤੌਰ ਤੇ ਕਾਂਗਰਸ ਪਾਰਟੀ ਦੇ ਵਰਕਰ ਨੂੰ ਤੇ ਲੀਡਰ ਸਾਹਿਬਾਨ ਨੂੰ, ਕਿ ਮੈਂ ਇਸ ਇਲਾਕੇ ਦੀਆਂ, ਅ, ਪਟਿਆਲਾ ਹਲਕੇ ਦੀਆਂ ਜੋ ਵੀ ਮੰਗਾਂ ਨੇ, ਪੰਜਾਬ ਦੀਆਂ ਜੋ ਮੰਗਾਂ ਨੇ, ਜੋ ਦੇਸ਼ ਦੀ ਰਾਜਨੀਤੀ ਮੇਰੇ ਕੋਲ ਮੰਗ ਕਰਦੀ ਹੈਗੀ ਕਿ ਮੈਂ ਧਰਮ ਨਿਰਪੱਖਤਾ ਦੇ ਮਾਮਲੇ 'ਚ ਜਾਂ ਦੇਸ਼ ਨੂੰ ਜੋ ਵੇਚਿਆ ਜਾ ਰਿਹਾ ਉਸ ਮਾਮਲੇ ਵਿੱਚ, ਜੋ ਨਫ਼ਰਤ ਦਾ ਮਾਹੌਲ ਪੈਦਾ ਕੀਤਾ ਉਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹ ਸਕਾਂ, ਰਾਹੁਲ ਗਾਂਧੀ ਹੋਰਾਂ ਨਾਲ ਖੜ੍ਹ ਸਕਾਂ, ਕਾਂਗਰਸ ਨਾਲ ਖੜ੍ਹ ਸਕਾਂ ਔਰ ਅਸੀਂ ਦੇਸ਼ ਨੂੰ ਇੱਕ ਮਜ਼ਬੂਤ ਸੈਕੂਲਰ ਡੈਮੋਕ੍ਰੈਟਿਕ ਰਿਪਬਲਿਕ ਦੇ ਤੌਰ ਤੇ ਨਵਾਂ ਦੇਸ਼ ਬਣਾ ਸਕੀਏ, ਨਵਾਂ ਦੇਸ਼ ਉ- ਉਸਾਰ ਸਕੀਏ।
Thank you.
ਬਹੁਤ ਚੰਗਾ ਹੋਇਆ ਹੈ ਔਰ ਬੜਾ ਡਾਕਟਰ ਧਰਮਵੀਰ ਗਾਂਧੀ ਜੀ ਦੇ ਹੱਕ ਵਿੱਚ ਪਟਿਆਲੇ ਦੇ ਲੋਕਾਂ ਨੇ ਦਿੱਤਾ ਹੈ। ਔਰ ਅੱਜ ਜਿਹੜਾ ਪ੍ਰੋਗਰਾਮ ਹੋਇਆ, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਅਰਬਨ, ਉਹਦੀ ਮੀਟਿੰਗ ਹੋਈ ਹੈ ਔਰ ਵਧਾਈਆਂ ਸਾਰਿਆਂ ਨੇ ਇੱਕ ਦੂਜੇ ਨੂੰ ਦਿੱਤੀਆਂ। ਅ, ਜਿੱਥੇ ਕਮੀ ਪੇਸ਼ੀਆਂ ਸਨ, ਉਹਨਾਂ ਨੂੰ ਦੂਰ ਕਰਨ ਦੀ ਗੱਲ ਆਈ ਹੈ ਔਰ ਅ, ਜਿੱਥੇ ਚੰਗਾ ਕੰਮ ਰਿਹਾ, ਉਹਨਾਂ ਨੂੰ ਸਨਮਾਨ ਤੇ ਉਹਨਾਂ ਨੂੰ ਵਧਾਈ ਦੇਣ ਦੀ ਗੱਲ ਆਈ ਹੈ।
ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਹੋਣਗੀਆਂ ਜੀ ਇਸ ਵਾਰ ਹੁਣ ਦੇਖੀਏ ਤਾਂ ਕਿ ਆਉਣ ਵਾਲੇ ਸਮੇਂ 'ਚ?
ਦੇਖੋ, ਦੋ ਸਾਲ ਅ, ਜਿਹੜੀਆਂ ਚੁਣੌਤੀਆਂ ਨੇ, ਉਹ ਮਿਹਨਤ ਕਰਕੇ ਦੂਰ ਕਰਨੀਆਂ ਨੇ ਔਰ ਬਿਲਕੁਲ ਚੁਣੌਤੀਆਂ ਹੈਗੀਆਂ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਇੱਕ ਉਮੀਦ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਜਤਾਈ ਹੈ। ਉਹਨਾਂ ਨੇ ਇੰਟਰਸਟ ਸ਼ੋ ਕੀਤਾ ਹੈ ਕਿ ਅਸੀਂ ਕਾਂਗਰਸ ਪਾਰਟੀ ਬਾਰੇ ਸੋਚ ਰਹੇ ਹਾਂ ਔਰ ਕਾਂਗਰਸ ਪਾਰਟੀ ਹੁਣ ਤਿਆਰੀ ਕਰੇ, ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ 'ਤੇ ਕਾਂਗਰਸ ਪਾਰਟੀ ਦਾ ਜਿਹੜਾ ਪਰਚਮ ਹੈ, ਉਹ ਲਹਿਰਾਵੇ।